ਲਓ ਮਿੱਤਰੋ, ਇਹ ਆ ਯੂਕੇ, ਜਿੱਥੇ ਦੁਨੀਆ ਆਉਣ ਨੂੰ ਤਰਸਦੀ ਆ। ਇਹ ਆ ਯੂਕੇ ਦੀ ਬੱਸ। ਇਹ ਆ ਜੀ ਯੂਕੇ, ਜਿੱਥੇ ਦੁਨੀਆ ਆਉਣ ਨੂੰ ਤਰਸਦੀ ਆ। ਸ਼ਾਮ ਦਾ ਟਾਈਮ ਹੈ ਜੀ, ਮਾੜਾ ਮਾੜਾ ਘੁਸਮੁਸਾ ਜਿਹਾ ਹੋਇਆ ਜੀ ਯੂਕੇ 'ਚ। ਵਾਹ ਜੀ ਵਾਹ, ਯੂਕੇ 'ਚ ਪਹੁੰਚ ਗਿਆ ਜੀ। ਇੱਕ ਟਾਈਮ ਐਸਾ ਸੀ ਜੀ, ਇੰਡੀਆ ਦੇ ਵਿੱਚ ਕਦੀ ਇਸ ਜਗ੍ਹਾ ਤੇ, ਕਦੀ ਉਸ ਜਗ੍ਹਾ ਤੇ ਪਾਸਪੋਰਟ ਨਾਲ ਲੈ ਕੇ ਮੱਥਾ ਟੇਕਦਾ ਸੀ, ਪਰ ਅੱਜ ਜਾਂ ਕੱਲ੍ਹ ਕਿਸੇ ਵੀ ਜਗ੍ਹਾ ਤੇ ਮੱਥਾ ਟੇਕਦਾ ਸੀਗਾ ਵੀ ਬਾਹਰਲਾ ਕੰਮ ਬਣ ਜਾਵੇ। ਪਰ ਜਿੱਥੇ ਵੀ ਦੁਬਈ ਦਾ ਵੀ ਪਾਸਪੋਰਟ ਲਾਉਂਦਾ ਸੀ, ਪਰ ਨਾ, ਪਾਸਪੋਰਟ ਵਾਪਸ ਆ ਜਾਂਦਾ ਸੀਗਾ। ਪਰ ਸੋਚਿਆ ਨਹੀਂ ਸੀ ਕਦੇ ਅਸੀਂ ਯੂਕੇ 'ਚ ਪਹੁੰਚ ਜਾਵਾਂਗੇ। ਟਾਈਮ ਦੀ ਗੱਲ ਹੈ ਬੱਲਿਆ, ਅੱਜ ਸੱਚੀਂ ਯੂਕੇ ਵਿੱਚ ਪਹੁੰਚ ਗਏ ਹਾਂ। ਸੁਪਨਾ ਜਿਹਾ ਲੱਗਦਾ, ਪਰ ਇਸ ਤਰ੍ਹਾਂ ਆ, ਇੰਡੀਆ ਅਜੇ ਵੀ ਨਹੀਂ ਭੁੱਲਦਾ। ਯੂਕੇ ਦੇ ਵਿੱਚ ਸੈਟਲ ਆ, ਪਰ ਇੰਡੀਆ ਅਜੇ ਵੀ ਨਹੀਂ ਭੁੱਲਦਾ। ਬਹੁਤ ਭੁਲਾਈ ਦਾ ਇੰਡੀਆ ਨੂੰ, ਪਰ ਨਹੀਂ ਭੁੱਲਦਾ। ਪਰ ਹਾਂਜੀ, ਇੱਥੇ ਆਉਣਾ ਬੜਾ ਮੁਸ਼ਕਲ ਹੈ ਯੂਕੇ 'ਚ। ਕਿਸਮਤ ਦੇ ਨਾਲ ਹੀ ਆ ਜੀ, ਜੋ ਯੂਕੇ ਦੇ ਵਿੱਚ ਆ ਜਾਂਦੇ ਨੇ। ਭਾਗਾਂ ਵਾਲੇ ਆ ਜੋ ਯੂਕੇ ਦੇ ਵਿੱਚ ਆ ਜਾਂਦੇ ਨੇ। ਇਹਨੂੰ ਕਹਿੰਦੇ ਜੀ ਯੂਕੇ। ਤੇ ਅੱਜ ਅਸੀਂ ਥੋੜ੍ਹਾ ਜਿਹਾ ਬਾਹਰ ਨਿਕਲੇ ਸੀਗੇ, ਸ਼ਾਮ ਦਾ ਟਾਈਮ ਸੀਗਾ ਥੋੜ੍ਹੀ ਜਿਹੀ, ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਆਂ। ਅੱਜ ਸੱਜਣਾਂ ਮਿੱਤਰਾਂ ਨੂੰ ਆਪਣਿਆਂ ਨੂੰ ਅੱਜ ਯੂਕੇ ਦਾ ਨਜ਼ਾਰਾ ਵੀ ਦਿਖਾ ਦਿੰਦੇ ਆਂ। ਲਓ ਜੀ, ਪਹੁੰਚ ਗਏ ਯਾਰ ਯੂਕੇ।
ਲਓ ਬਈ, ਯਾਰਾਂ ਦੀਆਂ ਗੱਡੀਆਂ ਚੱਲ ਰਹੀਆਂ।